ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭਾਰਤ canada ਸਬੰਧ ਵਿਗਾੜ ਦਾ ਕੱਚ-ਸੱਚ ਲੇਖ ਤੇ ਵਿਚਾਰ ਚਰਚਾ ਕਰਾਂਗੇ। ਭਾਰਤ ਸਰਕਾਰ ਅਤੇ canada ਸਰਕਾਰ ਵਿਚਕਾਰ ਕੁਝ ਅਰਸੇ ਤੋਂ ਤਲਖੀ ਅਤੇ ਤਣਾਅ ਸਾਹਮਣੇ ਆ ਰਿਹਾ ਹੈ। ਇਹ ਤਣਾਅਪੂਰਨ ਰਿਸ਼ਤੇ ਦੋਵਾਂ ਦੇਸ਼ਾਂ ਦੇ ਮੀਡੀਆ ਵਿੱਚ ਸੁਰਖੀਆਂ ਬਣੇ ਹੋਏ ਹਨ। ਭਾਵੇਂ ਰਿਸ਼ਤਿਆਂ ਵਿੱਚ ਕੜਵਾਹਟ, ਦੋਸ਼ਾਂ ਅਤੇ ਪ੍ਰਤੀਦੋਸ਼ਾਂ ਦੀ ਸ਼ੁਰੂਆਤ ਪਿਛਲੇ ਸਾਲ ਸਤੰਬਰ ਵਿੱਚ ਹੋਈ, ਜਦੋਂ ਦਿੱਲੀ ਵਿੱਚ ਵੀਹ ਦੇਸ਼ਾਂ ਦੇ ਵੱਡੇ ਗਰੁੱਪਾਂ ਦੀ ਮੀਟਿੰਗ ਤੋਂ ਪਰਤਣ ਉਪਰੰਤ canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ canada the federal parliament House of Commons ਵਿੱਚ ਬਿਆਨ ਦਿੱਤਾ ਗਿਆ ਕਿ canada ਦੇ ਸ਼ਹਿਰ ਸਰੀ ਵਿੱਚ ਦਸ਼ਮੇਸ਼ ਦਰਬਾਰ ਦੀ ਗੁਰਦੁਆਰੇ ਦੀ ਪਾਰਕਿੰਗ ਵਿੱਚ ਖਾਲਿਸਤਾਨੀ ਹਰਦੀਪ ਸਿੰਘ ਨਿੱਜਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤੇ ਜਾਣ ਪਿੱਛੇ ਭਾਰਤ ਸਰਕਾਰ ਦੀਆਂ ਖੁਫੀਆ ਏਜੰਸੀਆਂ ਦਾ ਹੱਥ ਹੈ। ਉਦੋਂ ਭਾਰਤ ਨੇ ਇਸ ਤੇ ਗੁੱਸੈਲਾ ਪ੍ਰਤੀਕਰਮ ਦਿੰਦਿਆਂ ਜਸਟਿਨ ਟਰੂਡੋ ਦੇ ਇਹਨਾਂ ਦੋਸ਼ਾਂ ਨੂੰ ਰੱਦ ਕਰ ਦਿੱਤਾ। ਗੱਲ ਸਿਰਫ ਦੋਸ਼ਾਂ ਨੂੰ ਗੁੱਸੇ ਨਾਲ ਰੱਦ ਕਰਨ ਤੱਕ ਨਹੀਂ ਰੁਕੀ, ਬਲਕਿ ਭਾਰਤ ਸਰਕਾਰ ਨੇ canada ਦੂਤਘਰ ਦੇ ਇਕਤਾਲੀ ਸਟਾਫ ਮੈਂਬਰਾਂ ਅਤੇ ਬਿਆਲੀ ਉਹਨਾਂ ਦੇ ਨਾਲਦਿਆਂ ਨੂੰ ਭਾਰਤ ਛੱਡਣ ਦੇ ਹੁਕਮ ਦੇ ਦਿੱਤੇ। ਕਿਹਾ ਇਹ ਗਿਆ ਕਿ canada ਵਿੱਚ ਭਾਰਤੀ ਦੂਤਘਰ ਦੇ ਸਟਾਫ ਦੀ ਗਿਣਤੀ ਦੇ ਮੁਕਾਬਲੇ ਭਾਰਤ ਵਿੱਚ canada ਦੇ ਦੂਤਘਰ ਦੇ ਸਟਾਫ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਸ ਕਰਕੇ ਸਮਤੋਲ ਬਿਠਾਉਣ ਲਈ ਇਹ ਕਦਮ ਚੁੱਕਿਆ ਗਿਆ ਹੈ। canada ਦੀ ਵਿਦੇਸ਼ ਮੰਤਰੀ ਸਲੇਨਾ ਜੋਲੀ ਨੇ ਭਾਰਤ ਵੱਲੋਂ ਕੀਤੀ ਇਸ ਇੱਕ ਤਰਫਾ ਕਾਰਵਾਈ ਨੂੰ ਅੰਤਰਰਾਸ਼ਟਰੀ ਰਿਸ਼ਤਿਆਂ ਬਾਰੇ ਜਨੇਵਾ ਕਨਵੈਨਸ਼ਨ ਦੀ ਸਰਾਸਰ ਉਲੰਘਣਾ ਕਰਾਰ ਦਿੱਤਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਤੇ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਇਸ ਭੜਕਾਹਟਪੂਰਨ ਕਾਰਵਾਈ ਦੇ ਬਾਵਜੂਦ canada ਸਰਕਾਰ ਭਾਰਤ ਸਰਕਾਰ ਨਾਲ ਰਚਨਾਤਮਕ ਅਤੇ ਹਾਂਦਰੂ ਆਦਾਨ ਪ੍ਰਦਾਨ ਜਾਰੀ ਰੱਖੇਗੀ। ਉਦੋਂ ਤੋਂ ਹੀ ਦੋਵਾਂ ਦੇਸ਼ਾਂ ਵਿਚਕਾਰ ਕੜਵਾਹਟ ਚੱਲੀ ਆਉਂਦੀ ਸੀ, ਪਰ ਪਿਛਲੇ ਦਿਨੀਂ ਇਹ ਨਵੇਂ ਸਿਖਰ ਤੇ ਪਹੁੰਚ ਗਈ। canada ਦੀ ਸਰਕਾਰ ਨੇ canada ਵਿੱਚ ਭਾਰਤੀ ਰਾਜਦੂਤ ਸੰਜੇ ਕੁਮਾਰ ਸਮੇਤ ਛੇ ਸਟਾਫ ਮੈਂਬਰਾਂ ਨੂੰ ਲੋੜੀਂਦੇ ਵਿਅਕਤੀ ਕਰਾਰ ਦੇ ਦਿੱਤਾ ਅਤੇ ਭਾਰਤ ਸਰਕਾਰ ਨੂੰ ਇਹਨਾਂ ਦੀ ਕੂਟਨੀਤਿਕ ਛਤਰੀ ਹਟਾਉਣ ਲਈ ਕਿਹਾ। ਇਸ ਦਾ ਸਿੱਧਾ ਅਰਥ ਸੀ ਕਿ ਭਾਰਤ ਸਰਕਾਰ ਤੋਂ ਇਹਨਾਂ ਛੇਆਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛ ਪੜਤਾਲ ਕਰਨ ਦੀ ਇਜਾਜ਼ਤ ਮੰਗਣਾ ਸੀ। ਇਸ ਤੇ ਭਾਰਤ ਸਰਕਾਰ ਨੇ ਇਹਨਾਂ ਛੇਆਂ ਨੂੰ ਵਾਪਸ ਬੁਲਾਉਣ ਦਾ ਫੈਸਲਾ ਕਰ ਲਿਆ ਅਤੇ ਨਾਲ ਹੀ ਭਾਰਤ ਵਿੱਚ canada ਦੇ ਦੂਤਘਰ ਦੇ ਛੇ ਮੈਂਬਰਾਂ ਨੂੰ ਭਾਰਤ ਵਿੱਚੋਂ ਨਿਕਲ ਜਾਣ ਦਾ ਆਦੇਸ਼ ਦੇ ਦਿੱਤਾ। canada ਸਰਕਾਰ ਨੇ ਵੀ ਸੰਜੇ ਵਰਮਾ ਸਮੇਤ ਭਾਰਤੀ ਦੂਤਘਰ ਦੇ ਛੇ ਮੈਂਬਰਾਂ ਨੂੰ canada ਵਿੱਚੋਂ ਨਿਕਲ ਜਾਣ ਦੇ ਹੁਕਮ ਦੇ ਦਿੱਤੇ। ਉਦੋਂ ਤੋਂ ਦੋਵੇਂ ਸਰਕਾਰਾਂ ਇੱਕ ਦੂਜੇ ਵਿਰੁੱਧ ਬਿਆਨਬਾਜ਼ੀ ਕਰ ਰਹੀਆਂ ਹਨ, ਪਰ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਮੁਖੀ ਦੁਜੇਨ ਨੇ ਪ੍ਰੈਸ ਕਾਨਫਰੰਸ ਵਿੱਚ ਕੁਝ ਚੌਂਕਾ ਦੇਣ ਵਾਲੇ ਤੱਥ ਸਾਹਮਣੇ ਲਿਆਂਦੇ ਹਨ।
ਉਹਨਾਂ ਨੇ ਕਿਹਾ ਕਿ ਅਸੀਂ ਭਾਰਤੀ ਦੂਤਵਾਸ ਦੇ ਅਧਿਕਾਰੀਆਂ ਦੇ ਸੁਨੇਹਿਆਂ ਅਤੇ ਫੋਨ ਕਾਲਾਂ ਤੋਂ ਪਤਾ ਲਗਾਇਆ ਹੈ ਕਿ ਇਹ ਅਧਿਕਾਰੀ ਨਿੱਜਰ ਸਮੇਤ ਹੋਰ ਖਾਲਿਸਤਾਨੀਆਂ ਬਾਰੇ ਸੂਚਨਾਵਾਂ ਇਕੱਤਰਿਤ ਕਰ ਰਹੇ ਸਨ। ਉਹਨਾਂ ਕਿਹਾ ਕਿ ਸਿੰਗਾਪੁਰ ਵਿੱਚ canada ਦਾ ਸੁਰੱਖਿਆ ਸਲਾਹਕਾਰ ਜੋਡੀ ਥਾਮਸ ਭਾਰਤ ਸਰਕਾਰ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ ਨੂੰ ਮਿਲਿਆ ਸੀ। ਉਸ ਮੀਟਿੰਗ ਵਿੱਚ ਡੋਭਾਲ ਨੇ ਕਿਹਾ ਸੀ ਕਿ ਨਿੱਜਰ ਦਾ ਦੇ ਕਤਲ ਲਾਰੈਂਸ ਬਿਸ਼ਨੋਈ ਗਰੋਹ ਦੇ ਬੰਦਿਆਂ ਨੇ ਕੀਤਾ ਹੈ। ਬਿਸ਼ਨੋਈ ਗੈਂਗ ਬਾਰੇ ਭਾਵੇਂ ਡੋਭਾਲ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਗੈਂਗ ਬਹੁਤ ਤਾਕਤਵਰ ਗਰੋਹ ਹੈ, ਇਸ ਦੇ ਨੈਟਵਰਕ ਵਿੱਚ ਸੱਤ ਸੌ ਦੇ ਕਰੀਬ ਬੰਦੇ ਸ਼ੂਟਰ ਹਨ। ਉਸ ਕੋਲ ਇੰਨੇ ਸਾਧਨ ਅਤੇ ਸੋਮੇ ਹਨ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਕਦੇ ਵੀ ਕਿਸੇ ਨੂੰ ਵੀ ਹਿੱਟ ਕਰ ਸਕਦਾ ਹੈ। ਨਿੱਜਰ ਦਾ ਕਤਲ ਬਿਸ਼ਨੋਈ ਗੈਂਗ ਨੇ ਕੀਤਾ ਹੈ। ਭਾਰਤ ਸਰਕਾਰ ਦਾ ਇਸ ਕਤਲ ਨਾਲ ਕਿਸੇ ਕਿਸਮ ਦਾ ਕੋਈ ਸਰੋਕਾਰ ਨਹੀਂ। ਡੋਭਾਲ ਨੇ ਬਿਸ਼ਨੋਈ ਗਰੋਹ ਦਾ ਨਾਮ ਉਸ ਵੇਲੇ ਲਿਆ ਜਦੋਂ ਉਸ ਕਤਲ ਵਿੱਚ ਲੋੜੀਂਦੇ ਤਿੰਨ ਸ਼ੂਟਰ ਫੜੇ ਜਾ ਚੁੱਕੇ ਸਨ। ਉਹ ਮੰਨ ਚੁੱਕੇ ਸਨ ਕਿ ਉਹ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਹਨ। ਦੂਜੇ ਪਾਸੇ ਜੋਡੀ ਥਾਮਸ ਨੇ ਕਿਹਾ ਕਿ canada ਸਰਕਾਰ ਕੋਲ ਜਾਣਕਾਰੀ ਹੈ ਕਿ ਇਸ ਕਤਲ ਲਈ ਭਾਰਤ ਸਰਕਾਰ ਨੇ ਲਾਰੈਂਸ ਬਿਸ਼ਨੋਈ ਨੂੰ ਵਰਤਿਆ ਹੈ। ਅਨੁਸਾਰ ਮੀਟਿੰਗ ਦੇ ਅੰਤ ਵਿੱਚ ਡੋਭਾਲ ਨੇ ਕਿਹਾ ਕਿ ਕਮਰੇ ਵਿੱਚੋਂ ਬਾਹਰ ਨਿਕਲਦਿਆਂ ਇਹ ਸਮਝਿਆ ਜਾਵੇ ਕਿ ਇਹ ਮੀਟਿੰਗ ਹੋਈ ਹੀ ਨਹੀਂ। ਇਸ ਦਾ ਅਰਥ ਹੈ ਕਿ ਇਸ ਮੀਟਿੰਗ ਦਾ ਕਿਤੇ ਹਵਾਲਾ ਨਾ ਦਿੱਤਾ ਜਾਵੇ। ਪਰ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਸਾਰਾ ਕੱਚਾ ਚਿੱਠਾ ਸਾਹਮਣੇ ਲੈ ਆਂਦਾ। ਵਾਸ਼ਿੰਗਟਨ ਪੋਸਟ ਵਿੱਚ ਛਪੀ ਰਿਪੋਰਟ ਅਨੁਸਾਰ ਇਸ ਸਾਰੇ ਆਪਰੇਸ਼ਨ ਦਾ ਇੰਚਾਰਜ ਅਜੀਤ ਡੋਭਾਲ ਸੀ। ਇਸ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹ ਆਪਰੇਸ਼ਨ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕਹਿਣ ਤੇ ਕੀਤਾ ਗਿਆ ਸੀ, ਉਸ ਦੀ ਮਨਜ਼ੂਰੀ ਨਾਲ ਕੀਤਾ ਗਿਆ ਸੀ। ਇਸ ਦੇ ਜਵਾਬ ਵਿੱਚ ਭਾਰਤ ਸਰਕਾਰ ਦਾ ਇੱਕੋ ਪ੍ਰਤੀਕਰਮ ਹੈ ਕਿ canada ਸਰਕਾਰ ਨੇ ਆਪਣੇ ਵੱਲੋਂ ਲਾਏ ਗਏ ਇਲਜ਼ਾਮਾਂ ਦਾ ਕੋਈ ਸਬੂਤ ਨਹੀਂ ਦਿੱਤਾ। canada ਭਾਰਤ ਵਿਰੁੱਧ ਘਟੀਆ ਪ੍ਰਚਾਰ ਕਰ ਰਿਹਾ ਹੈ। ਜਸਟਿਨ ਟਰੂਡੋ ਅਗਲੇ ਸਾਲ canada ਦੀ ਫੈਡਰਲ ਪਾਰਲੀਮੈਂਟ ਦੀਆਂ ਹੋਣ ਵਾਲੀਆਂ ਚੋਣਾਂ ਵਿੱਚ ਵੋਟ ਬੈਂਕ ਦੀ ਰਾਜਨੀਤੀ ਕਰ ਰਿਹਾ ਹੈ। ਟਰੂਡੋ ਦੀ ਨਜ਼ਰ ਸਿੱਖਾਂ ਦੀਆਂ ਵੋਟਾਂ ਤੇ ਹੈ, ਇਸ ਕਰਕੇ ਉਹ ਖਾਲਿਸਤਾਨੀਆਂ ਦੀਆਂ ਭਾਵਨਾਵਾਂ ਅਤੇ ਸਿੱਖਾਂ ਦੀਆਂ ਵੋਟਾਂ ਪ੍ਰਾਪਤ ਕਰਨ ਲਈ ਭਾਰਤ ਭਾਰਤ ਵਿਰੁੱਧ ਨਿਰਾਧਾਰ ਦੂਸ਼ਣਬਾਜ਼ੀ ਕਰ ਰਿਹਾ। ਭਾਰਤ ਸਰਕਾਰ ਅਤੇ ਵਿਦੇਸ਼ੀ ਖੁਫੀਆ ਏਜੰਸੀ ਰਾਅ ਤੇ ਇਹ ਦੋਸ਼ ਸਿਰਫ canada ਤੇ ਹੀ ਨਹੀਂ ਲਗਾਇਆ, ਸਗੋਂ ਅਮਰੀਕਾ ਦੀ ਸਰਕਾਰ ਨੇ ਵੀ ਰਾਅ ਤੇ ਇਹ ਦੋਸ਼ ਲਾਉਂਦਿਆਂ ਕਿਹਾ ਕਿ ਰਾਅ ਨੇ ਨਿਊਯਾਰਕ ਵਿੱਚ ਰਹਿ ਰਹੇ ਖਾਲਿਸਤਾਨੀ ਗੁਰਪਤਵੰਤ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਰਚੀ ਸੀ, ਜੋ ਕਿ ਨਾਕਾਮ ਹੋ ਗਈ। ਅਮਰੀਕਾ ਨੇ ਰਾਅ ਅਧਿਕਾਰੀਆਂ ਨੂੰ, ਜਿਨ੍ਹਾਂ ਨੂੰ ਅਮਰੀਕੀ ਸਰਕਾਰ ਨੇ ਸੀ ਏ ਵਨ ਕਿਹਾ ਹੈ, ਨੇ ਭਾਰਤੀ ਵਪਾਰੀ ਨਿਖਿਲ ਗੁਪਤਾ ਨੂੰ ਅਮਰੀਕਾ ਵਿੱਚ ਸੁਪਾਰੀ ਦੇ ਕੇ ਪੰਨੂ ਦਾ ਕਤਲ ਕਰਾਉਣ ਦੀ ਸਾਜ਼ਿਸ਼ ਰਚੀ ਸੀ। ਪਰ ਗੁਪਤਾ ਨੇ ਜਿਸ ਸ਼ੂਟਰ ਨੂੰ ਸੁਪਾਰੀ ਦਿੱਤੀ ਸੀ, ਉਹ ਅਮਰੀਕਾ ਸਰਕਾਰ ਦਾ ਖੁਫੀਆ ਅਧਿਕਾਰੀ ਸੀ, ਜਿਸ ਕਰਕੇ ਇਹ ਸਾਜ਼ਿਸ਼ ਅਮਰੀਕਾ ਸਰਕਾਰ ਦੇ ਸਾਹਮਣੇ ਆ ਗਈ। ਗੁਪਤਾ ਉਸ ਸਮੇਂ ਚੈੱਕ ਗਣਰਾਜ ਵਿੱਚ ਸੀ। ਅਮਰੀਕਾ ਦੀ ਚੈੱਕ ਗਣਰਾਜ ਨਾਲ ਹਵਾਲਗੀ ਸੰਧੀ ਹੈ, ਜਿਸ ਤਹਿਤ ਅਮਰੀਕਾ ਸਰਕਾਰ ਨੇ ਗੁਪਤਾ ਨੂੰ ਮੰਗਾ ਕੇ ਗ੍ਰਿਫਤਾਰ ਕਰ ਲਿਆ, ਜੋ ਇਸ ਸਮੇਂ ਅਮਰੀਕਾ ਦੀ ਬਰੁਕਲਿਨ ਜੇਲ੍ਹ ਵਿੱਚ ਬੰਦ ਹੈ ਅਤੇ ਮੁਕੱਦਮੇ ਦਾ ਸਾਹਮਣਾ ਕਰ ਰਿਹਾ ਹੈ। ਸੰਡੇ ਗਾਰਡੀਅਨ ਨੇ ਇੱਕ ਸਵਾਲ ਦੇ ਜਵਾਬ ਵਿੱਚ ਨਿਖਿਲ ਗੁਪਤਾ ਨੇ ਕਿਹਾ ਕਿ ਪ੍ਰਾਗ ਜੇਲ੍ਹ ਵਿੱਚ ਉਸ ਉੱਤੇ ਤਸ਼ੱਦਦ ਕੀਤਾ ਗਿਆ ਹੈ। ਅਮਰੀਕੀ ਜੇਲ੍ਹ ਤਾਂ ਨਿਰਾ ਕਸਾਈਖਾਨਾ ਹੈ। ਉਸਨੇ ਇਹ ਵੀ ਕਿਹਾ ਕਿ ਉਸਦੀ ਕਿਸੇ ਵੀ ਬੇਨਤੀ ਨੂੰ ਕੋਈ ਹੁੰਗਾਰਾ ਨਹੀਂ ਦਿੱਤਾ ਜਾ ਰਿਹਾ। ਅਮਰੀਕਾ ਨੇ ਉਸ ਸਮੇਂ ਜਿਸ ਰਾਅ ਅਧਿਕਾਰੀ ਸੀ ਏ ਵਨ ਨੂੰ ਕਿਹਾ, ਹੁਣ ਉਸ ਦਾ ਨਾਮ ਜਨਤਕ ਕਰ ਦਿੱਤਾ ਹੈ। ਉਹ ਕੇਂਦਰੀ ਰਿਜ਼ਰਵ ਪੁਲਿਸ ਦਾ ਉਪ ਕਮਾਂਡੈਂਟ ਹੈ, ਜਿਸ ਦਾ ਨਾਮ ਵਿਕਾਸ ਯਾਦਵ ਹੈ ਅਤੇ ਉਹ ਰਾਅ ਵਿੱਚ ਕੰਮ ਕਰ ਰਿਹਾ ਸੀ ਉਸ ਅਤੇ ਉਸ ਦੀ ਕੈਬਨਿਟ ਸਕੱਤਰਤ ਵਿੱਚ ਸੀ। ਉਸ ਨੂੰ ਭਾਰਤ ਸਰਕਾਰ ਨੇ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਅੱਜ ਅੱਜ ਕੱਲ੍ਹ ਉਹ ਭੂਮੀਗਤ ਰਹਿ ਰਿਹਾ ਹੈ। ਅਮਰੀਕਾ ਦੀ ਸਰਕਾਰ ਨੇ ਵਿਕਾਸ ਯਾਦਵ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ ਹਨ। canada ਦੇ ਭਾਰਤ ਛੱਡ ਕੇ ਜਾ ਰਹੇ ਰਾਜਦੂਤ ਕੈਮਰਨ ਮਕਈ ਨੇ ਕਿਹਾ ਕਿ ਨਿੱਜਰ ਕਤਲ ਅਤੇ ਪੰਨੂ ਕਤਲ ਦੀ ਸਾਜ਼ਿਸ਼ ਇੱਕੋ ਕੇਸ ਦੀਆਂ ਦੋ ਕੜੀਆਂ ਹਨ, ਪਰ ਭਾਰਤ canada ਦੇ ਦੋਸ਼ਾਂ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ ਅਤੇ ਜਾਂਚ ਵਿੱਚ ਸਹਿਯੋਗ ਕਰਨ ਦੀ ਬਜਾਏ canada ਵਿਰੁੱਧ ਕੂੜ ਪ੍ਰਚਾਰ ਕਰ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਦੇ ਸੁਰੱਖਿਆ ਸਲਾਹਕਾਰ ਸੁਲੀਵਾਨ ਨੇ ਕਿਹਾ ਹੈ ਕਿ ਨਿੱਜਰ ਕਤਲ ਬਾਰੇ canada ਦੇ ਦੋਸ਼ ਗੰਭੀਰ ਹਨ। ਭਾਰਤ ਸਰਕਾਰ ਕੋਲ ਰਾਹ ਸੀ ਕਿ ਉਹ ਜਾਂਚ ਵਿੱਚ ਰਚਨਾਤਮਕ ਸਹਿਯੋਗ ਕਰਦੀ, ਪਰ ਭਾਰਤ ਸਰਕਾਰ ਨੇ ਇਹ ਰਸਤਾ ਅਖਤਿਆਰ ਨਹੀਂ ਕੀਤਾ। ਜੈਕ ਦੇ ਬਿਆਨ ਰਾਹੀਂ ਅਮਰੀਕੀ ਪ੍ਰਸ਼ਾਸਨ ਨੇ canada ਦੀ ਖੁੱਲ੍ਹੀ ਹਮਾਇਤ ਕੀਤੀ ਹੈ। ਟਰੂਡੋ ਨਾਲ ਗੱਲਬਾਤ ਕਰਨ ਉਪਰੰਤ ਕੀਥ ਸਟਾਰਮਰ, ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਸਭ ਨੂੰ ਕਾਨੂੰਨ ਦੇ ਰਾਜ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਬਰਤਾਨੀਆ ਵੀ canada ਦੀ ਪਿੱਠ ਤੇ ਆ ਗਿਆ ਹੈ। ਹਕੀਕਤ ਵਿੱਚ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ canada ਨਾਲ ਹਨ। ਹਕੀਕਤ ਤਾਂ ਇਹ ਹੈ ਕਿ ਇਹਨਾਂ ਪੰਜ ਨੇ ਇੱਕ ਪੰਜ ਅੱਖਾ ਤਾਲਮੇਲ ਢਾਂਚਾ ਬਣਾ ਰੱਖਿਆ ਹੈ, ਜਿਸ ਵਿੱਚ ਇਹ ਪੰਜ ਦੇਸ਼ ਆਪਣੀ ਹਾਸਲ ਖੁਫੀਆ ਜਾਣਕਾਰੀ ਸਾਂਝੀ ਕਰਦੇ ਹਨ। ਨਿੱਜਰ ਕਤਲ ਮਾਮਲੇ ਦੀ ਜਾਣਕਾਰੀ ਤਾਂ ਅਸਲ ਵਿੱਚ ਅਮਰੀਕਾ ਨੂੰ ਪ੍ਰਾਪਤ ਹੋਈ ਸੀ ਅਤੇ ਉਸਨੇ ਇਹ ਜਾਣਕਾਰੀ ਪੰਜ ਅੱਖਾ ਗਰੁੱਪ ਵਿੱਚ ਸਾਂਝੀ ਕੀਤੀ ਸੀ, ਜਿਸ ਤੋਂ ਲੈ ਕੇ canada ਸਰਕਾਰ ਨੇ ਇਸ ਤੇ ਕਾਰਵਾਈ ਕੀਤੀ ਹੈ। ਨਿੱਜਰ ਕਤਲ ਮਾਮਲੇ ਵਿੱਚ ਇਹਨਾਂ ਪੰਜਾਂ ਹੀ ਮੁਲਕਾਂ ਦਾ ਸਟੈਂਡ ਇੱਕੋ ਹੈ, ਭਾਵੇਂ ਭਾਰਤ ਸਰਕਾਰ ਦਾ ਰਵੱਈਆ ਇਹਨਾਂ ਮੁਲਕਾਂ ਦੀਆਂ ਸਰਕਾਰਾਂ ਪ੍ਰਤੀ ਵੱਖ-ਵੱਖ ਹੈ। ਇਸ ਤੇ ਅਸੀਂ ਬਾਅਦ ਵਿੱਚ ਚਰਚਾ ਕਰਾਂਗੇ। ਭਾਰਤ ਸਰਕਾਰ ਦਾ ਕਹਿਣਾ ਹੈ ਕਿ canada ਸਰਕਾਰ ਕੋਈ ਸਬੂਤ ਪੇਸ਼ ਨਹੀਂ ਕਰ ਰਹੀ।
ਕੇਵਲ ਦੋਸ਼ ਲਗਾ ਰਹੀ ਹੈ। ਕੁਝ ਦਿਨ ਪਹਿਲਾਂ canada ਦੇ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਕਮਿਸ਼ਨ ਅੱਗੇ ਬਿਆਨ ਦਿੰਦਿਆਂ ਜਸਟਿਨ ਟਰੂਡੋ ਨੇ ਕਿਹਾ ਕਿ ਉਸ ਸਮੇਂ ਸਾਡੇ ਕੋਲ ਕੇਵਲ ਖੁਫੀਆ ਏਜੰਸੀ ਦੀ ਜਾਣਕਾਰੀ ਸੀ, ਸਾਡੇ ਕੋਲ ਸਬੂਤ ਨਹੀਂ ਸਨ। ਇਸ ਬਿਆਨ ਦੇ ਹਵਾਲੇ ਨਾਲ ਕਹਿਣਾ ਸ਼ੁਰੂ ਕਰ ਦਿੱਤਾ ਕਿ ਲਓ ਜੀ, ਹੁਣ ਤਾਂ canada ਦੇ ਪ੍ਰਧਾਨ ਮੰਤਰੀ ਨੇ ਵੀ ਮੰਨ ਲਿਆ ਕਿ canada ਸਰਕਾਰ ਕੋਲ ਭਾਰਤ ਵਿਰੁੱਧ ਕੋਈ ਸਬੂਤ ਨਹੀਂ ਹਨ। ਮੋਦੀ ਸਰਕਾਰ ਦੇ ਗੋਦੀ ਮੀਡੀਆ ਨੇ ਦੁਹਾਈ ਚੁੱਕ ਲਈ ਕਿ ਪ੍ਰਧਾਨ ਮੰਤਰੀ ਟਰੂਡੋ ਨੇ ਕਬੂਲ ਕਰ ਲਿਆ ਹੈ ਕਿ canada ਸਰਕਾਰ ਕੋਲ ਨਿੱਜਰ ਕਤਲ ਵਿੱਚ ਭਾਰਤ ਦਾ ਹੱਥ ਹੋਣ ਦਾ ਕੋਈ ਸਬੂਤ ਨਹੀਂ ਹੈ। ਪਰ ਮੋਦੀ ਸਰਕਾਰ ਅਤੇ ਗੋਦੀ ਮੀਡੀਆ ਦਾ ਇਹ ਪ੍ਰਚਾਰ ਬਿਲਕੁਲ ਬੇਬੁਨਿਆਦ ਹੈ। ਟਰੂਡੋ ਦੇ ਬਿਆਨ ਦੇ ਅਰਥ ਬਦਲਣ ਲਈ ਇਹਨਾਂ ਨੇ ਚਲਾਕੀ ਕੀਤੀ ਹੈ। ਇਹਨਾਂ ਨੇ ਟਰੂਡੋ ਦੇ ਬਿਆਨ ਵਿੱਚ ਇੱਕ ਸ਼ਬਦ ਉਸ ਨੂੰ ਗਾਇਬ ਕਰ ਦਿੱਤਾ। ਉਸ ਸਮੇਂ ਦਾ ਹਵਾਲਾ ਦੇ ਰਿਹਾ ਹੈ ਜਿਸ ਸਮੇਂ ਲਗਭਗ ਇੱਕ ਸਾਲ ਪਹਿਲਾਂ ਪਾਰਲੀਮੈਂਟ ਵਿੱਚ ਨਿੱਜਰ ਕਤਲ ਵਿੱਚ ਭਾਰਤ ਦਾ ਹੱਥ ਹੋਣ ਦਾ ਦੋਸ਼ ਲਾਏ ਗਏ। ਇਸ ਦਾ ਅਰਥ ਇਹ ਕਤਈ ਨਹੀਂ ਕਿ canada ਕੋਲ ਅੱਜ ਵੀ ਭਾਰਤ ਵਿਰੁੱਧ ਕੋਈ ਸਬੂਤ ਨਹੀਂ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਇਹ ਦਾਅਵਾ ਕੀਤਾ ਕਿ ਉਸ ਕੋਲ ਭਰੋਸੇਯੋਗ ਸਬੂਤ ਹਨ। ਫਿਰ ਸਵਾਲ ਉੱਠਦਾ ਹੈ ਕਿ ਜੇਕਰ canada ਕੋਲ ਵਾਕਈ ਸਬੂਤ ਹਨ ਤਾਂ canada ਸਰਕਾਰ ਇਹਨਾਂ ਸਬੂਤਾਂ ਨੂੰ ਜਨਤਕ ਕਿਉਂ ਨਹੀਂ ਕਰਦੀ, ਜਦਕਿ ਅਮਰੀਕਾ ਸਰਕਾਰ ਨੇ ਇਹ ਜ਼ਾਹਰ ਕਰ ਦਿੱਤਾ ਹੈ ਕਿ ਨਿਖਿਲ ਗੁਪਤਾ ਨੂੰ ਵਰਤਿਆ ਗਿਆ ਹੈ। ਤੇ ਪੰਨੂ ਦੀ ਸੁਪਾਰੀ ਦਿੱਤੀ ਅਤੇ ਗੁਪਤਾ ਦੇ ਹੈਂਡਲਰ ਕੇਂਦਰੀ ਰਿਜ਼ਰਵ ਪੁਲਿਸ ਦਾ ਉਪ ਕਮਾਂਡਰ ਵਿਕਾਸ ਯਾਦਵ ਸੀ, ਜੋ ਰਾਅ ਵਿੱਚ ਕੰਮ ਕਰ ਰਿਹਾ ਸੀ। ਉਹ ਕੈਬਨਿਟ ਸਕੱਤਰਤ ਵਿੱਚ ਤਾਇਨਾਤ ਸੀ। ਇਸ ਨੂੰ ਸਮਝਣ ਲਈ canada ਅਤੇ ਸੰਯੁਕਤ ਰਾਜ ਅਮਰੀਕਾ ਦੇ ਪੁਲਿਸ ਪ੍ਰਬੰਧ ਵਿਚਕਾਰ ਅੰਤਰ ਨੂੰ ਸਮਝਣਾ ਜ਼ਰੂਰੀ ਹੈ। canada ਦੀ ਪੁਲਿਸ ਦਾ ਸਿਸਟਮ ਹੈ ਕਿ ਪੁਲਿਸ ਦੇ ਸਬੂਤ ਸਭ ਤੋਂ ਪਹਿਲਾਂ ਅਦਾਲਤ ਵਿੱਚ ਪੇਸ਼ ਕਰਨੇ ਹੋਣਗੇ, ਉਸ ਤੋਂ ਪਹਿਲਾਂ ਉਹ ਸਬੂਤਾਂ ਨੂੰ ਜਨਤਕ ਨਹੀਂ ਕਰ ਸਕਦੇ। ਪਰ ਅਮਰੀਕਾ ਦੇ ਪੁਲਿਸ ਪ੍ਰਬੰਧ ਵਿੱਚ ਕੋਈ ਅਜਿਹੀ ਬੰਦਸ਼ ਨਹੀਂ। ਉੱਥੇ ਸਾਰੀ ਕਹਾਣੀ ਸਰਕਾਰ ਵੱਲੋਂ ਜਾਰੀ ਕੀਤੇ ਜਾਣ ਤੋਂ ਪਹਿਲਾਂ ਵੀ ਕਾਫੀ ਕੁਝ ਵਾਸ਼ਿੰਗਟਨ ਪੋਸਟ ਅਖਬਾਰ ਵਿੱਚ ਛਪ ਗਿਆ ਸੀ। ਪਰ ਫਿਰ ਵੀ ਇਹ ਸਵਾਲ ਤਾਂ ਹੈ ਕਿ canada ਸਰਕਾਰ ਕੋਲ ਸਤੰਬਰ ਦੋ ਹਜ਼ਾਰ ਤੇਈ ਵਿੱਚ ਕੋਈ ਪੁਖਤਾ ਸਬੂਤ ਨਹੀਂ ਸਨ, ਤਾਂ ਕੀ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਦੇਸ਼ ਦੀ ਪਾਰਲੀਮੈਂਟ ਵਿੱਚ ਖੜ੍ਹ ਕੇ ਕਿਸੇ ਦੂਸਰੇ ਦੇਸ਼ ਦੀ ਸਰਕਾਰ ਤੇ ਇੰਨੇ ਗੰਭੀਰ ਦੋਸ਼ ਲਾਉਣਾ ਕੀ ਗੈਰ ਜ਼ਿੰਮੇਵਾਰੀ ਕਾਰਵਾਈ ਨਹੀਂ? ਇਸ ਬਾਰੇ canada ਦੀ ਲਿਬਰਲ ਪਾਰਟੀ ਵੱਲੋਂ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ ਕਿ ਟਰੂਡੋ ਦਾ ਬਿਆਨ ਦੇਣਾ ਇਸ ਲਈ ਜ਼ਰੂਰੀ ਹੋ ਗਿਆ ਕਿਉਂਕਿ ਅਗਲੇ ਦਿਨ ਗਲੋਬ ਐਂਡ ਮੇਲ ਅਖਬਾਰ ਵਿੱਚ ਸਟੋਰੀ ਛਪਣੀ ਸੀ। ਪਰ ਇਹ ਵਿਆਖਿਆ ਕਿੰਨੀ ਕੁ ਸਹੀ ਹੈ, ਇਹ ਕਿੰਨੀ ਕੁ ਗਲਤ ਹੈ, ਇਹ ਵਿਵਾਦ ਦਾ ਵਿਸ਼ਾ ਹੈ। ਭਾਰਤ ਸਰਕਾਰ ਦੀ ਲਗਾਤਾਰ ਦੁਹਰਾਈ ਜਾ ਰਹੀ ਦੂਸਰੀ ਦਲੀਲ ਕਿ ਜਸਟਿਨ ਟਰੂਡੋ ਰਾਜਨੀਤਿਕ ਹਿੱਤਾਂ ਲਈ ਵੋਟ ਬੈਂਕ ਸਿਆਸਤ ਕਰ ਰਿਹਾ ਹੈ, ਜਿਸ ਦਾ ਅਰਥ ਹੈ ਕਿ ਦੋ ਹਜ਼ਾਰ ਪੱਚੀ ਵਿੱਚ canada ਵਿੱਚ ਹੋਣ ਵਾਲੀਆਂ ਚੋਣਾਂ 'ਚ ਸਿੱਖ ਵੋਟ ਲੈਣ ਲਈ ਇਹ ਮੁੱਦਾ ਉਠਾ ਰਿਹਾ ਹੈ। ਆਓ ਹੁਣ ਦੇਖੀਏ ਜ਼ਮੀਨੀ ਹਕੀਕਤ ਕੀ ਹੈ। ਦੋ ਦੋ ਹਜ਼ਾਰ ਇੱਕੀ ਦੀ ਜਨਗਣਨਾ ਅਨੁਸਾਰ canada ਦੀ ਵਸੋਂ ਦਾ ਦੋ ਪੁਆਇੰਟ ਇੱਕ ਪ੍ਰਤੀਸ਼ਤ ਸਿੱਖ ਹੈ। ਇਹਨਾਂ ਇਹ ਪੰਜ ਸੂਬਿਆਂ ਵਿੱਚ ਵਧੇਰੇ ਕੇਂਦਰਿਤ ਹੈ। ਓਨਟਾਰੀਓ ਸੂਬੇ ਵਿੱਚ ਸਭ ਤੋਂ ਵੱਧ, ਪਰ ਕੁੱਲ ਵਸੋਂ ਦਾ ਦੋ ਪੁਆਇੰਟ ਚੌਦਾਂ ਪਰਸੈਂਟ ਹਨ। ਦੂਜੇ ਨੰਬਰ ਤੇ ਬ੍ਰਿਟਿਸ਼ ਕੋਲੰਬੀਆ, ਪਰ ਇੱਥੇ ਸਿੱਖ ਵਸੋਂ ਦਾ ਪੰਜ ਪੁਆਇੰਟ ਬਾਨਵੇਂ ਪਰਸੈਂਟ ਹਨ। ਅਲਬਰਟਾ ਵਿੱਚ ਦੋ ਪੁਆਇੰਟ ਅਠਤਾਲੀ ਪਰਸੈਂਟ, ਮੈਨੀਟੋਬਾ ਵਿੱਚ ਦੋ ਪੁਆਇੰਟ ਇਕਹੱਤਰ ਪਰਸੈਂਟ ਅਤੇ ਕਿਊਬੈਕ ਵਿੱਚ ਜ਼ੀਰੋ ਪੁਆਇੰਟ ਵੀਹ ਪਰਸੈਂਟ ਹਨ। ਸਿੱਖਾਂ ਦੀ ਵਧੇਰੇ ਵਸੋਂ ਬਰੈਂਪਟਨ, ਸਰੀ, ਕੈਲਗਰੀ ਅਤੇ ਐਡਮਿੰਟਨ ਵਿੱਚ ਹੈ। ਪਹਿਲੀ ਗੱਲ ਇਹ ਹੈ ਕਿ ਦੋ ਪੁਆਇੰਟ ਇੱਕ ਪਰਸੈਂਟ ਵਸੋਂ ਕਿਸੇ ਦੇਸ਼ ਦੀਆਂ ਚੋਣਾਂ ਵਿੱਚ ਕਿਵੇਂ ਫੈਸਲਾਕੁੰਨ ਹੋ ਸਕਦੀ ਹੈ? ਦੂਸਰੇ, ਸਾਰੇ ਸਿੱਖ ਖਾਲਿਸਤਾਨੀ ਨਹੀਂ, ਭਾਵੇਂ ਵੱਡਾ ਹਿੱਸਾ ਭਾਰਤ ਸਰਕਾਰ ਵਿਰੁੱਧ ਹੈ। ਬਹੁਤ ਥੋੜ੍ਹੇ ਲੋਕ ਹਨ ਜੋ ਖਾਲਿਸਤਾਨ ਦੇ ਵਪਾਰ ਵਿੱਚ ਲੱਗੇ ਹੋਏ ਹਨ। ਬਾਕੀ ਸਿੱਖ ਖਾਲਿਸਤਾਨ ਨੂੰ ਕੇਵਲ ਸ਼ੋਸ਼ਾ ਸਮਝਦੇ ਹਨ। ਜੇਕਰ ਇਹ ਮੰਨ ਲਿਆ ਜਾਵੇ ਕਿ ਕੁਝ ਸੀਟਾਂ ਤੇ ਸਿੱਖ ਵੋਟਾਂ ਤਵਾਜ਼ਨ ਵਿਗਾੜ ਸਕਦੀਆਂ ਹਨ, ਤਦ ਵੀ ਜਿਹੜੀ ਕੰਜ਼ਰਵੇਟਿਵ ਪਾਰਟੀ ਦੀ ਟਰੂਡੋ ਦੀ ਲਿਬਰਲ ਪਾਰਟੀ ਦੇ ਬਦਲ ਵਜੋਂ ਸੱਤਾ ਵਿੱਚ ਆਈ ਹੈ, ਤਾਂ ਉਹ ਲਿਬਰਲ ਤੋਂ ਵੀ ਵਧੇਰੇ ਪਿਛਾਂਹ ਖਿੱਚੂ ਹੈ ਤੇ ਉਹ ਸੰਭਾਵੀ ਤੌਰ ਤੇ ਇਸ ਮਾਮਲੇ ਤੇ ਟਰੂਡੋ ਤੋਂ ਵੀ ਵਧੇਰੇ ਸਖਤ ਹੋਵੇਗੀ। ਇਸ ਕਰਕੇ ਭਾਰਤ ਸਰਕਾਰ ਦੇ ਇਸ ਦਾਅਵੇ ਦੇ ਪੈਰਾਂ ਵਿੱਚ ਕੋਈ ਠੋਸ ਜ਼ਮੀਨ ਨਹੀਂ। canada ਸਰਕਾਰ ਦੇ ਭਾਰਤ ਸਰਕਾਰ ਤੇ ਲਾਏ ਦੋਸ਼ਾਂ ਦੇ ਜਵਾਬ ਵਿੱਚ ਭਾਰਤ ਸਰਕਾਰ canada ਸਰਕਾਰ ਤੇ ਮੋੜਵਾਂ ਦੋਸ਼ ਲਾਉਂਦੀ ਹੈ ਕਿ ਭਾਰਤ ਸਰਕਾਰ ਵੱਲੋਂ ਵੱਖਵਾਦੀ ਖਾਲਿਸਤਾਨੀਆਂ ਬਾਰੇ ਕੋਈ ਕਾਰਵਾਈ ਨਹੀਂ ਕਰ ਰਹੀ ਹੈ। canada ਦੀ ਫੈਡਰਲ ਪੁਲਿਸ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਭਾਰਤ ਸਰਕਾਰ ਖਾਲਿਸਤਾਨੀ ਵਿਚਾਰ ਦੇ ਸਮਰਥਕਾਂ ਅਤੇ ਅਤੇ ਹਿੰਸਕ ਅਤੇ ਗੈਰ ਕਾਨੂੰਨੀ ਕਾਰਵਾਈ ਵਾਲੇ ਵਿਅਕਤੀ ਖਾਲਿਸਤਾਨੀਆਂ ਵਿਚਕਾਰ ਕੋਈ ਫਰਕ ਨਹੀਂ ਕਰ ਰਹੀ। canada ਹਿੰਸਕ ਅਤੇ ਗੈਰ ਕਾਨੂੰਨੀ ਕਾਰਵਾਈ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਦਾ ਹੈ, ਪਰ ਸਿਰਫ ਖਾਲਿਸਤਾਨੀਆਂ ਦੇ ਵਿਚਾਰਾਂ ਦੇ ਆਧਾਰ ਤੇ ਕਾਰਵਾਈ ਨਹੀਂ ਕਰਦਾ, ਕਿਉਂਕਿ ਇੱਥੇ ਵਿਚਾਰ ਪ੍ਰਗਟਾਵੇ ਦੀ ਪੂਰਨ ਆਜ਼ਾਦੀ ਹੈ। ਉਂਝ ਭਾਰਤ ਦੀ ਉੱਚਤਮ ਅਦਾਲਤ ਸੁਪਰੀਮ ਕੋਰਟ ਨੇ ਵੀ ਸਿਮਰਨਜੀਤ ਸਿੰਘ ਮਾਨ ਦੇ ਕੇਸ ਵਿੱਚ ਕਿਹਾ ਸੀ ਕਿ ਸਿਰਫ ਖਾਲਿਸਤਾਨ ਦਾ ਨਾਅਰਾ ਲਾਉਣ ਦੇ ਆਧਾਰ ਤੇ ਕਿਸੇ ਵਿਰੁੱਧ ਦੇਸ਼ ਧਰੋਹ ਦਾ ਕੇਸ ਦਰਜ ਨਹੀਂ ਕੀਤਾ ਜਾ ਸਕਦਾ। ਇਹਨਾਂ ਸਾਰੇ ਦੋਸ਼ਾਂ, ਪ੍ਰਤੀਦੋਸ਼ਾਂ, ਦਲੀਲਾਂ ਅਤੇ ਮੋੜਵੀਆਂ ਦਲੀਲਾਂ ਵਿਚਕਾਰ ਦੇਖੀਏ ਆਖਰ ਸੱਚਾਈ ਕੀ ਹੈ।
canada ਸਰਕਾਰ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਦੇ ਓਟਾਵਾ ਸਥਿਤ ਦੂਤਵਾਸ ਦੇ ਕਰਮਚਾਰੀ ਸੂਹੀਆ ਢੰਗ ਨਾਲ ਜਾਣਕਾਰੀਆਂ ਇਕੱਠੀਆਂ ਕਰਦੇ ਸਨ। ਇਹ ਗੱਲ ਸਿਰਫ canada ਸਥਿਤ ਭਾਰਤੀ ਦੂਤਵਾਸ ਦੀ ਗੱਲ ਨਹੀਂ, ਬਲਕਿ ਸਭ ਦੇਸ਼ਾਂ ਦੇ ਦੂਤਘਰ ਇਹ ਕੰਮ ਕਰਦੇ ਹਨ। ਭਾਰਤ ਦੇ ਰਾਅ ਦੇ ਸਾਬਕਾ ਉੱਚ ਅਧਿਕਾਰੀ ਜੀ ਵੀ ਐਸ ਸਿੱਧੂ ਨੇ ਆਪਣੀ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਵਿੱਚ ਲਿਖਿਆ ਹੈ ਕਿ ਕਿਵੇਂ ਉਸ ਨੂੰ ਦੂਤਵਾਸ ਅਧਿਕਾਰੀ ਬਣਾ ਕੇ canada ਭੇਜਿਆ ਗਿਆ ਅਤੇ ਉਹ ਉਸਨੇ ਸੂਹੀਆ ਸੰਪਰਕ ਬਣਾਏ ਅਤੇ ਸੂਚਨਾਵਾਂ ਇਕੱਠੀਆਂ ਕੀਤੀਆਂ। ਇਸੇ ਕਰਕੇ canada ਵਿੱਚ ਭਾਰਤੀ ਦੂਤਵਾਸ ਵੱਲੋਂ ਖੁਫੀਆ ਸੂਚਨਾਵਾਂ ਇਕੱਤਰਿਤ ਕਰਨਾ ਕੋਈ ਅਲੋਕਾਰੀ ਗੱਲ ਨਹੀਂ। ਪਰ ਜੋ ਅਸਧਾਰਨ ਗੱਲ ਹੈ, ਉਹ ਇਹਨਾਂ ਸੂਚਨਾਵਾਂ ਦੇ ਆਧਾਰ ਤੇ ਕਿਸੇ ਖਾਲਿਸਤਾਨੀ ਸਮਰਥਕ ਦਾ ਕਤਲ ਹੋ ਜਾਣਾ। ਭਾਰਤ ਸਰਕਾਰ ਇਸ ਦਾ ਜ਼ੋਰਦਾਰ ਖੰਡਨ ਕਰਦੀ ਹੈ, ਪਰ ਇਹ ਤੱਥ ਹੈ ਕਿ ਪੰਜਾਬ ਸਰਗਰਮ ਖਾਲਿਸਤਾਨੀ ਮੁਖੀਆਂ ਵਿੱਚੋਂ ਖਾਲਿਸਤਾਨੀ ਕਮਾਂਡੋ ਫੋਰਸ ਦੇ ਮੁਖੀ ਪਰਮਜੀਤ ਪੰਜਵਾੜਾ ਨੂੰ ਪਾਕਿਸਤਾਨ ਵਿੱਚ ਗੋਲੀਆਂ ਮਾਰ ਕੇ ਮਾਰ ਦੇਣਾ, canada ਵਿੱਚ ਹਵਾਈ ਅੱਡੇ ਬੰਬ ਕਾਂਡ ਵਿੱਚ ਗ੍ਰਿਫਤਾਰ ਰਹੇ ਰਿਪੁਦਮਨ ਸਿੰਘ ਮਲਕ ਅਤੇ ਹਰਦੀਪ ਸਿੰਘ ਨਿੱਜਰ ਦਾ ਕਤਲ ਅਤੇ ਇੰਗਲੈਂਡ ਵਿੱਚ ਖਾਲਿਸਤਾਨੀ ਅਵਤਾਰ ਸਿੰਘ ਕੰਡਾ ਦਾ ਮਾਰਿਆ ਜਾਣਾ ਇੱਕ ਪੂਰੀ ਤਸਵੀਰ ਬਣਾਉਂਦਾ ਹੈ ਕਿ ਇਹ ਸਾਰੇ ਖਾਲਿਸਤਾਨੀ ਸਨ। ਭਾਰਤ ਸਰਕਾਰ ਖਾਲਿਸਤਾਨੀਆਂ ਨੂੰ ਵੱਖਵਾਦੀ, ਦਹਿਸ਼ਤਗਰਦ ਗਰਦਾਨ ਕੇ ਦੁਸ਼ਮਣ ਮੰਨਦੀ ਹੈ। ਇਹ ਸਾਰੇ ਵਿਦੇਸ਼ੀ ਧਰਤੀ ਏਸ਼ੀਆ, ਉੱਤਰੀ ਅਮਰੀਕਾ ਅਤੇ ਯੂਰਪ ਦੇ ਦੇਸ਼ਾਂ ਵਿੱਚ ਰਹਿ ਰਹੇ ਹਨ ਤੇ ਉੱਥੇ ਹੀ ਮਾਰੇ ਗਏ। ਇਹਨਾਂ ਸਾਰੇ ਕਤਲਾਂ ਵਿੱਚ ਇੱਕ ਹੀ ਸਾਂਝਾ ਫੈਕਟਰ ਹੈ, ਭਾਰਤ ਸਰਕਾਰ। ਪਰ ਇਸ ਤੋਂ ਵੀ ਅਲੋਕਾਰੀ ਗੱਲ ਇਹ ਹੈ ਕਿ ਭਾਰਤ ਸਰਕਾਰ ਤੇ ਇਹ ਦੋਸ਼ ਲੱਗਣਾ ਕਿ ਉਹ ਇੱਕ ਪੇਸ਼ੇਵਰ ਗੈਂਗਸਟਰ ਗਰੋਹ ਨਾਲ ਮਿਲ ਕੇ ਕੰਮ ਕਰਨ ਅਤੇ ਕਤਲ ਕਰਾਉਣ ਵਿੱਚ ਸ਼ਾਮਲ ਹੈ। ਇਹੀ ਨਹੀਂ, ਸਭ ਤੋਂ ਅਲੋਕਾਰ ਹੈ ਕਿ ਭਾਰਤ ਸਰਕਾਰ ਦੇ ਸੁਰੱਖਿਆ ਸਲਾਹਕਾਰ ਅਤੇ ਗ੍ਰਹਿ ਮੰਤਰੀ ਦੀ ਇਸ ਵਿੱਚ ਸ਼ਮੂਲੀਅਤ ਦਾ ਦੋਸ਼ ਲੱਗਣਾ। ਕੀ ਦੇਸ਼ ਦਾ ਗ੍ਰਹਿ ਮੰਤਰੀ ਇਸ ਤਰ੍ਹਾਂ ਕਾਨੂੰਨ ਬਾਹਰੇ ਕਤਲ ਕਰਾ ਸਕਦਾ ਹੈ? ਰਿਕਾਰਡ ਦੇਖਿਆ ਜਾਵੇ ਤਾਂ ਸ਼ਾਹ ਤੇ ਗੁਜਰਾਤ ਦਾ ਗ੍ਰਹਿ ਮੰਤਰੀ ਹੁੰਦਿਆਂ ਸ਼ਹਾਬੁੱਦੀਨ ਸ਼ੇਖ ਤੇ ਉਸਦੀ ਪਤਨੀ ਕੌਸਰ ਬੀ ਅਤੇ ਤੁਲਸੀ ਪ੍ਰਜਾਪਤੀ ਦੇ ਨਿਆਂ ਕਤਲ ਦਾ ਦੋਸ਼ ਲੱਗਿਆ ਸੀ ਅਤੇ ਉਸ ਨੂੰ ਜੇਲ੍ਹ ਦੀ ਹਵਾ ਖਾਣੀ ਪਈ ਸੀ। ਉਸ ਦੀ ਜ਼ਮਾਨਤ ਹੋਣ ਤੇ ਉਸ ਕੇਸ ਦੀ ਕਾਰਵਾਈ ਨੂੰ ਪ੍ਰਭਾਵਿਤ ਨਾ ਕਰ ਸਕਣ ਤੇ ਉਸ ਦੀ ਗੁਜਰਾਤ ਵਿੱਚ ਦਾਖਲੇ ਤੇ ਸੁਪਰੀਮ ਕੋਰਟ ਨੇ ਪਾਬੰਦੀ ਲਾ ਦਿੱਤੀ ਸੀ। ਉਸ ਨੂੰ ਤੜੀ ਪਾਰ ਕਰ ਦਿੱਤਾ ਗਿਆ ਸੀ। ਪਰ ਦੋ ਹਜ਼ਾਰ ਚੌਦਾਂ ਵਿੱਚ ਨਰਿੰਦਰ ਮੋਦੀ ਦੀ ਸੰਘੀਆਂ ਦੀ ਸਰਕਾਰ ਨੇ ਉਸ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦਿੱਤਾ। ਉਸ ਦੇ ਕੇਸ ਦੀ ਸੁਣਵਾਈ ਕਰ ਰਹੀ ਸੀਬੀਆਈ ਅਦਾਲਤ ਦੇ ਜੱਜ ਜਸਟਿਸ ਲੋਇਆ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ, ਜਿਸ ਦਾ ਦੋਸ਼ ਵੀ ਅਮਿਤ ਸ਼ਾਹ ਤੇ ਲੱਗਦਾ ਹੈ। ਅਤੇ ਲਾਲਚ ਦੀ ਵਰਤੋਂ ਕਰਕੇ ਇਹ ਬਰੀ ਤਾਂ ਹੋ ਗਿਆ, ਪਰ ਇਸ ਦੇ ਮੁਜਰਮਾਨਾ ਖਾਸੇ ਬਾਰੇ ਕਿਸੇ ਨੂੰ ਕੋਈ ਸ਼ੱਕ ਨਹੀਂ। ਇੱਕ ਔਰਤ ਅਧਿਕਾਰੀ ਨੇ ਵੀ ਅਮਿਤ ਸ਼ਾਹ ਤੇ ਉਸ ਦਾ ਭਰਾ ਤੇ ਜਾਸੂਸੀ ਕਰਨ ਦੇ ਦੋਸ਼ ਲਾਏ ਸਨ। ਉਸ ਕੇਸ ਵਿੱਚ ਸ਼ਾਹ ਦਾ ਹਵਾਲਾ ਸਾਹਿਬ ਵਜੋਂ ਆਉਂਦਾ ਸੀ, ਜੋ ਭਾਰਤੀ ਦੂਤਘਰ ਕਰਮਚਾਰੀਆਂ ਦੇ ਸੁਨੇਹੇ ਅਤੇ ਕਾਲਾਂ ਵਿੱਚ ਸਾਹਿਬ ਸ਼ਬਦ ਆਉਂਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਸਾਹਿਬ ਅਮਿਤ ਸ਼ਾਹ ਹੀ ਸੀ। ਅਮਿਤ ਸ਼ਾਹ ਅਤੇ ਡੋਭਾਲ ਦੇ ਪਿਛੋਕੜ ਨੂੰ ਦੇਖਦਿਆਂ ਇਹਨਾਂ ਦੇ ਰੋਲ ਦੀ ਸੰਭਾਵਨਾ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਰਾਸ਼ਟਰੀ ਸਵੈਮ ਸੇਵਕ ਸੰਘ ਆਪਣੇ ਆਪ ਨੂੰ ਹਿਟਲਰ ਦਾ ਪੈਰੋਕਾਰ ਮੰਨਦਾ ਹੈ। ਇਸ ਦਾ ਸਵਾਸਤਿਕ ਨਿਸ਼ਾਨ ਹੈ। ਇਸ ਦੀ ਵਰਦੀ, ਟੋਪੀ ਦੀ ਸ਼ਕਲ ਅਤੇ ਸਲੂਟ ਕਰਨ ਦਾ ਢੰਗ ਸਭ ਹਿਟਲਰ ਵਾਲੇ ਹਨ। ਹਿਟਲਰ ਸਮੇਤ ਬਾਕੀ ਫਾਸ਼ੀਆਂ ਨੇ ਫਾਸ਼ੀਵਾਦੀ ਤਾਨਾਸ਼ਾਹੀ ਸਥਾਪਿਤ ਕਰਨ ਲਈ ਗੈਰ ਸਟੇਟ ਗਰੋਹ ਦੀ ਵਰਤੋਂ ਕੀਤੀ ਸੀ। ਇਹ ਫਾਸ਼ੀਵਾਦੀਆਂ ਦਾ ਆਮ ਤਰੀਕਾ ਹੈ। ਰਾਸ਼ਟਰੀ ਸਵੈਮ ਸੇਵਕ ਸੰਘ ਦਾ ਕਿਰਦਾਰ ਵੀ ਫਾਸ਼ੀ ਹੈ। ਇਸ ਕਰਕੇ ਕਾਤਲੀ ਗਰੋਹਾਂ ਦੀ ਵਰਤੋਂ ਕਰਨਾ ਇਹਨਾਂ ਲਈ ਕੋਈ ਅਣਹੋਣੀ ਨਹੀਂ। ਇਜ਼ਰਾਈਲ ਦੀ ਖੁਫੀਆ ਏਜੰਸੀ ਮੁਸਾਦ ਨੇ ਇਹੋ ਜਿਹੇ ਕਮਾਂਡਰ ਤਿਆਰ ਕੀਤੇ ਹਨ ਜੋ ਦੂਸਰੇ ਦੇਸ਼ਾਂ ਵਿੱਚ ਜਾ ਕੇ ਫੁਰਤੀ ਨਾਲ ਆਪਰੇਸ਼ਨ ਕਰਕੇ ਵਾਪਸ ਪਰਤ ਆਉਣ। ਸਿਰਫ ਕਮਾਂਡੋ ਹੀ ਨਹੀਂ, ਇਸ ਨੇ ਇਸ ਕੰਮ ਲਈ ਹੋਰ ਢੰਗ ਤਰੀਕੇ ਵੀ ਤਿਆਰ ਕੀਤੇ ਹਨ। ਭਾਰਤ ਏਜੰਸੀ ਨੇ ਵੀ ਮੁਸਾਦ ਤੋਂ ਟ੍ਰੇਨਿੰਗ ਲਈ ਹੈ। ਇਸ ਸੰਘੀ ਸਰਕਾਰ ਨੇ ਹੁੱਬ ਕੇ ਐਲਾਨ ਕੀਤਾ ਸੀ ਕਿ ਅੱਤਵਾਦੀਆਂ ਨੂੰ ਘਰ ਮੇਂ ਘੁਸ ਕਰ ਮਾਰੇਂਗੇ। ਇਸ ਹਾਲਾਤ ਵਿੱਚ ਪਾਕਿਸਤਾਨ, ਉੱਤਰੀ ਅਮਰੀਕਾ ਅਤੇ ਇੰਗਲੈਂਡ ਕਤਲ ਇਸ ਸਾਰੇ ਐਲਾਨ ਦੀ ਪੂਰਤੀ ਕਰਦੇ ਜਾਪਦੇ ਹਨ। ਸਾਰੀ ਚਰਚਾ ਉਪਰੰਤ ਵੱਡਾ ਸਵਾਲ ਹੈ ਕਿ ਭਾਰਤ ਸਰਕਾਰ ਨੂੰ ਇਸ ਮਾਮਲੇ ਵਿੱਚ ਕਟਹਰੇ ਵਿੱਚ ਖੜ੍ਹਾ ਕਰਨ ਵਾਲੇ ਅਮਰੀਕਾ, ਕੈਨੇਡਾ ਕੀ ਸੱਚਮੁੱਚ ਦੁੱਧ ਧੋਤੇ ਹਨ? ਕੀ ਇਹਨਾਂ ਦੀਆਂ ਸਰਕਾਰਾਂ ਸੱਚਮੁੱਚ ਹੀ ਜਮਹੂਰੀ ਹੱਕਾਂ ਅਤੇ ਮਨੁੱਖੀ ਅਧਿਕਾਰਾਂ ਦੀਆਂ ਇੰਨੀਆਂ ਕਦਰਦਾਨ ਹਨ? ਨਹੀਂ, ਬਿਲਕੁਲ ਨਹੀਂ। ਗੱਲ ਤਾਂ ਹੈ ਕਿ ਕੈਨੇਡਾ ਅਮਰੀਕਾ ਦਾ ਜੂਨੀਅਰ ਪਾਰਟਨਰ ਹੈ ਅਤੇ ਉਸ ਦੀ ਪ੍ਰੋਕਸੀ ਵਜੋਂ ਅਮਲ ਕਰ ਰਿਹਾ ਹੈ। ਟਰੂਡੋ ਦੇ ਮੂੰਹ ਵਿੱਚੋਂ ਬਾਈਡਨ ਬੋਲ ਰਿਹਾ ਹੈ। ਨਿੱਜਰ ਕਤਲ ਬਾਰੇ ਖੁਫੀਆ ਜਾਣਕਾਰੀ ਕੈਨੇਡਾ ਸਰਕਾਰ ਨੂੰ ਅਮਰੀਕਾ ਨੇ ਹੀ ਮੁਹੱਈਆ ਕਰਵਾਈ ਸੀ ਅਤੇ ਅਮਰੀਕਾ ਦੇ ਇਸ਼ਾਰੇ ਤੇ ਕੈਨੇਡਾ ਸਰਕਾਰ ਨੇ ਭਾਰਤ ਸਰਕਾਰ ਵਿਰੁੱਧ ਦੋਸ਼ ਲਾਏ ਸਨ। ਇਹੀ ਅਮਰੀਕਾ ਸਰਕਾਰ ਜਿਸਨੇ ਚਿੱਲੀ ਵਿੱਚ ਰਾਜ ਪਲਟਾ ਕਰਾਇਆ ਅਤੇ ਅਲੈਂਦੇ ਨੂੰ ਮਰਵਾਇਆ। ਉਸਾਮਾ ਬਿਨ ਲਾਦਨ ਨੂੰ ਲੱਭਣ ਦੇ ਨਾਂ ਤੇ ਅਫਗਾਨਿਸਤਾਨ ਤੇ ਹਮਲਾ ਕਰਕੇ ਸਰਕਾਰ ਉਲਟਾ ਦਿੱਤੀ ਅਤੇ ਉਸਾਮਾ ਨੂੰ ਪਾਕਿਸਤਾਨ ਵਿੱਚ ਜਾ ਕੇ ਮਾਰਿਆ। ਇਰਾਕ ਤੇ ਹਮਲਾ ਕਰਕੇ ਸਰਕਾਰ ਪਲਟਾਈ ਅਤੇ ਸਦਾਮ ਹੁਸੈਨ ਅਤੇ ਉਸਦੇ ਪਰਿਵਾਰ ਨੂੰ ਖਤਮ ਕਰਵਾਇਆ। ਫਿਰ ਇਸ ਦੰਭ ਦਾ ਕੀ ਅਰਥ ਹੈ? ਸੱਠਵਿਆਂ ਦੇ ਅਖੀਰ ਅਤੇ ਸੱਤਰਵਿਆਂ ਦੇ ਸ਼ੁਰੂ ਵਿੱਚ ਜਦੋਂ ਦੋ ਧਰੁਵੀ ਸੰਸਾਰ ਸੀ, ਤਾਂ ਭਾਰਤੀ ਹਾਕਮ ਸੋਵੀਅਤ ਸਮਾਜਿਕ ਸਾਮਰਾਜ ਦੇ ਬੇਹੱਦ ਨੇੜੇ ਹੋਏ ਅਤੇ ਫੌਜੀ ਸਾਜ਼ੋ ਸਮਾਨ ਅਤੇ ਭਾਰੀ ਸਨਅਤ ਲਈ ਉਸ ਤੇ ਨਿਰਭਰ ਹੋ ਗਏ। ਪਰ ਨੱਬਿਆਂ ਵਿੱਚ ਅਮਰੀਕਾ ਦੀ ਚੌਧਰ ਵਾਲੇ ਇੱਕ ਧਰੁਵੀ ਸੰਸਾਰ ਦੀ ਹੋਂਦ ਵਿੱਚ ਆ ਜਾਣ ਤੇ ਤਾਂ ਭਾਰਤੀ ਹਾਕਮ ਅਮਰੀਕੀ ਸਾਮਰਾਜ ਦੀ ਜੀ ਹਜ਼ੂਰੀ ਕਰਦੇ ਰਹੇ ਸਨ, ਪਰ ਨਵੀਂ ਸਦੀ ਵਿੱਚ ਸੰਸਾਰ ਸਥਿਤੀ ਬਦਲ ਗਈ ਹੈ। ਅੱਜ ਦੁਨੀਆ ਬਹੁਧਰੁਵੀ ਹੋ ਗਈ। ਇਸ ਬਹੁਧਰੁਵੀ ਸੰਸਾਰ ਵਿੱਚ ਸਾਮਰਾਜੀ ਵਿਰੋਧਤਾਈਆਂ ਤਿੱਖੀਆਂ ਹੋ ਗਈਆਂ ਹਨ। ਯੂਕਰੇਨ ਵਿੱਚ ਨਾਟੋ ਰੂਸ ਜੰਗ ਅਤੇ ਮੱਧ ਪੂਰਬ ਵਿੱਚ ਜੰਗ ਫੈਲ ਰਹੀ ਹੈ। ਇਹ ਇਹਨਾਂ ਵਿਰੋਧਤਾਈਆਂ ਦੇ ਤਿੱਖੇ ਹੋਣ ਦਾ ਨਤੀਜਾ ਹੈ। ਇਸ ਬਹੁਧਰੁਵੀ ਸੰਸਾਰ ਵਿੱਚ ਭਾਰਤੀ ਹਾਕਮ ਲੋੜ ਅਨੁਸਾਰ ਪਾਸਾ ਬਦਲ ਕੇ ਪੈਂਤੜੇਬਾਜ਼ੀ ਕਰ ਰਹੇ ਹਨ। ਮੱਧ ਪੂਰਬ ਦੇ ਮਾਮਲੇ ਵਿੱਚ ਭਾਰਤੀ ਹਾਕਮ ਅਮਨ ਦੀਆਂ ਗੱਲਾਂ ਕਰਦਿਆਂ ਅਮਰੀਕਾ ਇਜ਼ਰਾਈਲ ਦੇ ਪੱਖ ਵਿੱਚ ਭੁਗਤ ਰਹੇ ਹਨ। ਸੰਯੁਕਤ ਰਾਸ਼ਟਰ ਵਿੱਚ ਇਜ਼ਰਾਈਲ ਵਿਰੁੱਧ ਮਤਿਆਂ ਵਿੱਚ VOTING 'ਚ ਗੈਰ ਹਾਜ਼ਰ ਰਹਿ ਕੇ ਅਤੇ ਇਜ਼ਰਾਈਲ ਨੂੰ ਮਿਲਟਰੀ ਸਮਾਨ ਅਤੇ ਕਿਰਤ ਨਿਰਯਾਤ ਕਰਾ ਕੇ ਉਸ ਦੀ ਮਦਦ ਕਰ ਰਹੇ ਹਨ। ਪਰ ਯੂਕਰੇਨ ਜੰਗ ਦੇ ਸਵਾਲ ਤੇ ਉਹ ਅਮਰੀਕਾ ਦੀਆਂ ਆਸਾਂ ਤੇ ਖਰੇ ਨਹੀਂ ਉਤਰ ਰਹੇ। ਉਹ ਅਮਰੀਕਾ ਅਨੁਸਾਰ ਰੂਸ ਦੀ ਨਿਖੇਧੀ ਨਹੀਂ ਕਰ ਰਹੇ ਅਤੇ ਅਮਰੀਕਾ ਵੱਲੋਂ ਰੂਸ ਤੇ ਲਾਈਆਂ ਪਾਬੰਦੀਆਂ ਨੂੰ ਲਾਗੂ ਨਹੀਂ ਕਰ ਰਹੇ। ਇਸ ਦਾ ਸਿਖਰ ਉਦੋਂ ਹੋਇਆ ਜਦੋਂ ਦਿੱਲੀ ਵਿੱਚ ਵੱਡੇ ਵੀਹ ਦੇਸ਼ਾਂ ਦੇ ਗਰੁੱਪ ਸਿਖਰ ਸੰਮੇਲਨ ਵਿੱਚ ਭਾਰਤੀ ਹਾਕਮਾਂ ਨੇ ਰੂਸ ਦੀ ਨਿਖੇਧੀ ਦਾ ਮਤਾ ਪਾਉਣ ਦਾ ਵਿਰੋਧ ਕੀਤਾ ਅਤੇ ਆਮ ਜੁਮਲਿਆਂ ਵਾਲਾ ਹੀ ਮਤਾ ਪਾਸ ਹੋਇਆ। ਅਮਰੀਕੀ ਰਾਸ਼ਟਰਪਤੀ ਬਾਈਡਨ ਨੇ ਮੋਦੀ ਦੀ ਸਾਂਝੀ ਪ੍ਰੈਸ ਕਾਨਫਰੰਸ ਰੱਦ ਕਰ ਦਿੱਤੀ। ਉਦੋਂ ਤੋਂ ਹੀ ਭਾਰਤ ਵਿਰੁੱਧ ਦੋਸ਼ਾਂ ਦੀ ਮੁਹਿੰਮ ਸ਼ੁਰੂ ਹੋਈ ਤਾਂ ਕਿ ਉਸ ਤੇ ਦਬਾਅ ਪਾ ਕੇ ਉਸ ਨੂੰ ਲੀਹ ਤੇ ਲਿਆਂਦਾ ਜਾ ਸਕੇ। ਮੋਦੀ ਭਗਤ, ਗੋਦੀ ਮੀਡੀਆ ਅਤੇ ਸੰਘ ਦਾ ਆਈਟੀਆਈ ਸੈੱਲ ਇਸ ਨੂੰ ਮੋਦੀ ਸਰਕਾਰ ਦੀ ਆਜ਼ਾਦ ਅਤੇ ਵਿਦੇਸ਼ ਨੀਤੀ ਐਲਾਨ ਕੇ ਇਸ ਦਾ ਵੱਡਾ ਗੁੱਡਾ ਬੰਨ੍ਹ ਰਹੇ ਹਨ। ਤੱਥ ਇਹ ਹੈ ਕਿ ਇੱਕੋ ਜਿਹੇ ਦੋਸ਼ਾਂ ਦੇ ਮਾਮਲੇ ਵਿੱਚ ਇਸ ਦਾ canada ਪ੍ਰਤੀ ਰੁਖ ਹੋਰ ਹੈ ਅਤੇ ਅਮਰੀਕਾ ਪ੍ਰਤੀ ਰੁਖ ਹੋਰ ਹੈ। ਜਿਵੇਂ ਇਹ ਤੇਵਰ canada ਸਰਕਾਰ ਨੂੰ ਦਿਖਾ ਰਿਹਾ ਹੈ, ਉਵੇਂ ਅਮਰੀਕਾ ਨੂੰ ਨਹੀਂ। ਇਸ ਨੇ ਨਿਖਿਲ ਗੁਪਤਾ ਦਾ ਕੋਈ ਬਚਾਅ ਨਹੀਂ ਕੀਤਾ। ਅਮਰੀਕਾ ਵੱਲੋਂ ਮੁੱਖ ਦੋਸ਼ੀ ਕਹੇ ਗਏ ਰਾਅ ਅਧਿਕਾਰੀ ਵਿਕਾਸ ਯਾਦਵ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਅਤੇ ਗ੍ਰਿਫਤਾਰ ਵੀ ਕੀਤਾ ਸੀ। ਦੁਭਾਲ ਦਾ ਨਾਮ ਆਉਣ ਕਾਰਨ ਮੋਦੀ ਦੀ ਨਿਊਯਾਰਕ ਯਾਤਰਾ ਮੋਦੀ ਦੇ ਜਥੇ ਵਿੱਚ ਦੁਭਾਲ ਸ਼ਾਮਲ ਨਹੀਂ ਸੀ। ਭਾਰਤ ਸਰਕਾਰ ਦੇ ਦੋ ਉੱਚ ਸੁਰੱਖਿਆ ਅਧਿਕਾਰੀਆਂ ਦੀ ਟੀਮ ਪੰਨੂ ਕੇਸ ਦੀ ਜਾਂਚ ਵਿੱਚ ਸ਼ਾਮਲ ਹੋਣ ਲਈ ਅਮਰੀਕਾ ਵਿੱਚ ਹੈ। ਇਸੇ ਕਰਕੇ ਇਹ ਮੋਦੀ ਦੀ ਆਜ਼ਾਦ ਨੀਤੀ ਨਹੀਂ, ਬਹੁਧਰੁਵੀ ਸੰਸਾਰ ਵਿੱਚ ਤਾਕਤਾਂ ਦੇ ਤੋਲ ਅਨੁਸਾਰ ਨਾਚ ਹੈ। ਧੰਨਵਾਦ।